ਤੇ ਆਓ ਤੁਹਾਨੂੰ ਦਰਸ਼ਨ ਕਰਾਈਏ ਇਹਦੇ। ਰਹਿਮਤਗੜ੍ਹ ਮਲੇਰਕੋਟਲਾ, ਮਲੇਰਕੋਟਲੇ ਨਵਾਬ ਦਾ ਕਿਲ੍ਹਾ ਜਿਹੜਾ ਢਹਿ ਢੇਰੀ ਹੋ ਚੁੱਕਾ, ਖੰਡਰ ਬਣ ਚੁੱਕਾ। ਤੇ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਖੰਡਰ ਹੈ, ਹਨਾ। ਅੰਦਰ ਵੀ ਅੰਦਰ ਚੱਲ ਕੇ ਦੇਖਦੇ ਹਾਂ ਇਹਦੇ ਅੰਦਰ ਦੀਵਾਰਾਂ ਦੂਰਾਂ ਤਾਂ ਖਤਮ ਨੇ ਹੁਣ। ਤੇ ਆਹ ਵੇਖੋ ਸਾਰਾ ਕੁਛ, ਆਹ ਦੇਖੋ ਤਾਂ ਢਹਿ ਢੇਰੀ ਹੋ ਚੁੱਕਾ ਸਾਰਾ ਕੁਛ। ਬਾਰਿਸ਼ ਦਾ ਮੌਸਮ ਆ, ਮੈਂ ਕਿਹਾ ਚੱਲ ਦੇਖਦੇ ਹਾਂ ਜੇ ਕੁਛ ਲੱਭਦਾ ਹੋਇਆ ਦੁਬਾਰਾ। ਕਈ ਵਾਰੀ ਆਏ ਆ ਇੱਥੇ। ਤੁਸੀਂ ਦੇਖ ਸਕਦੇ ਹੋ ਹਨਾ ਸਾਰਾ ਕੁਛ। ਦੀਵਾਰ ਜੀ ਸੀਗੀ, ਉਹਦੀ ਫੋਟੋ ਖਿੱਚੀ ਸੀ, ਉਹ ਵੀ ਮੈਨੂੰ ਮੈਂ ਗਿਰ ਗੁਰ ਗਈ ਲੱਗਦੀ ਹੈ। ਤੇ ਆ ਵੀ ਹੌਜ ਬਣੇ ਹੋਣਗੇ ਹਨਾ ਕਿਤੇ ਬਾਥਰੂਮ ਵਗੈਰਾ ਦੇ। ਤੇ ਦੀਵਾਰਾਂ ਦਵੂਰਾਂ ਟੁੱਟ ਚੁੱਕੀਆਂ ਸਾਰੀਆਂ। ਮਲੇਰਕੋਟਲਾ ਨਵਾਬ ਦਾ ਕਿਲ੍ਹਾ ਬੜਾ ਵਧੀਆ ਸੀ ਕਹਿੰਦੇ ਜੀ, ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਸਾਰਾ ਕੁਛ ਬਹੁਤ ਵਧੀਆ ਸੀਗਾ, ਪਰ ਲੋਕਾਂ ਨੇ ਇੱਟ ਨਾਲ ਇੱਟ ਖੜਕਾ ਤੀ ਇਹਦੀ। ਤੇ ਹੁਣ ਹਾਲਾਤ ਬਸ ਨਾਮੋ ਨਿਸ਼ਾਨ ਮਿਟਣ ਤੇ ਨੇ, ਮਿਟ ਹੀ ਜਾਂਦੇ ਨੇ ਨਿਸ਼ਾਨ ਹੌਲੀ ਹੌਲੀ। ਕੁਦਰਤ ਆਪਣੇ ਕਲਾਵੇ ਦੇ ਵਿੱਚ ਲੈ ਲੈਂਦੀ ਆ ਸਾਰੇ ਕਾਸੇ ਨੂੰ।
ਵਿੱਚ ਕਰੀਰ ਵੀ ਲੱਗਿਆ ਹੋਇਆ ਇਹਦੇ, ਕਰੀਰ ਨੂੰ ਫੁੱਲ ਪਿਆ ਹੋਇਆ ਵਾ, ਕਰੀਰ ਵਾਟਾ ਇਹਨੂੰ ਕਹਿੰਦੇ ਨੇ। ਤੇ ਕਾਫੀ ਵੱਡਾ ਆ ਇਹ। ਚਲੋ ਜੀ, ਤੁਹਾਨੂੰ ਦਰਸ਼ਨ ਕਰਾਏ, ਫਿਰ ਮਿਲਦੇ ਹਾਂ। ਆਹ ਕਰੀਰ ਦੇ ਬੂਟੇ ਲੱਗੇ ਹੋਏ ਨੇ, ਕਰੀਰ ਦੇ ਫੁੱਲ ਵੀ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ।